ਤੁਸੀਂ ਇੱਥੇ ਹੁਣੇ ਬੇੜੀ ਜਾਣੀ ਆ। ਮੇਰੇ ਪਿਆਰੇ ਭੈਣ ਜੀ, ਇੱਥੇ ਖੜ੍ਹ ਜਾਓ, ਵਿੱਚ ਬੈਠ ਕੇ ਆਪਣੇ ਬੇਟੇ ਨੂੰ ਲੈ ਆਓ ਕੱਢ ਕੇ, ਠੀਕ ਹੈ? ਮੀਲਾਂ ਦੇ ਮੀਲ ਸਭ ਪਾਸੇ ਪਾਣੀ ਪਾਣੀ ਹੋ ਗਿਆ। ਕਿੱਥੇ ਕੱਲ੍ਹ ਸਵੇਰੇ ਹਰਿਆ ਭਰਿਆ ਇਲਾਕਾ ਸੀ ਸਾਰਾ। ਆ ਕੱਲੇ ਕੱਲੇ ਜੀਅ ਨੂੰ ਲੈ ਕੇ ਜਾਵਾਂਗੇ, ਤੁਹਾਨੂੰ ਹਰ ਚੀਜ਼ ਖਾਣ ਪੀਣ ਲਈ ਪਹੁੰਚਾਵਾਂਗੇ। ਜਦੋਂ ਸਭ ਲਈ ਖਾਣਾ ਖਾਣਾ ਦੋ। ਸਿੰਘ ਸਾਹਿਬ, ਇੱਕ ਤੇ ਸਾਡੀਆਂ ਉਹਨਾਂ ਭੈਣਾਂ ਨੂੰ ਪਹਿਲ ਦੇਣੀ ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਆ।
ਬਹੁਤ ਧੰਨਵਾਦ।
ਸਰ, ਜੋ ਸਮਾਨ ਪੂਰਾ ਚਾਹੀਦਾ, ਕੰਟੀਨ ਦੇ ਵਿੱਚ ਚਾਹ ਦਾ ਪੂਰਾ ਸਮਾਨ ਚਾਹੀਦਾ।
ਠੀਕ ਸਰ।
ਚਾਹ ਦੇ ਨਾਲ ਮੁੜ ਕੇ ਲੰਗਰ ਵੀ ਲਾਉਂਦੇ ਆ, ਪਰ ਪਹਿਲਾਂ ਜਿਹੜਾ ਬੰਦਾ ਇੱਥੇ ਛੱਡ ਕੇ ਜਾਂਦੇ ਉਹਨੂੰ ਚਾਹ ਮਿਲਣੀ ਚਾਹੀਦੀ ਹੈ।
ਠੀਕ। ਠੀਕ, ਮਿਲੇਗੀ।
ਚਾਹ ਦੇ ਨਾਲ ਕੁਝ ਖਾਣ ਲਈ ਮਿਲਣਾ ਚਾਹੀਦਾ, ਠੀਕ ਹੈ ਨਾ?
ਠੀਕ।
ਗੱਡੀ ਪੂਰੀ ਪਾਣੀ ਦੀ ਇੱਥੇ ਟੈਂਕਰ ਇੱਕ ਇਹ ਵੀ ਤੇ ਦੂਜੀ ਮੰਗਾ ਲਓ। ਰਾਤ ਦਿਨ 24 ਘੰਟੇ ਇੱਥੇ ਮੈਦਾਨ 'ਚ ਰਹਿਣਾ।
ਬਿਲਕੁਲ।
ਆਪ ਦੇਸ਼ ਕੀ ਵੀ ਸੇਵਾ ਕਰ ਰਹੇ ਹੋ ਇਸ ਵੇਲੇ, ਜੇ ਦੂਜੀ ਸੇਵਾ ਵੀ ਕਰਦੇ।
ਹਾਂ, ਬਿਲਕੁਲ।
ਠੀਕ ਹੈ ਨਾ? ਮੈਂ ਜੇਸੀਬੀ ਭੇਜਤੀ ਹੈ, ਹੋਰ ਜਿਹੜੀ ਚੀਜ਼ ਦੀ ਲੋੜ ਹੋਈ ਦੱਸ, ਇੱਕ ਹੋਰ ਜੇਸੀਬੀ ਆ ਚੱਲੀ। ਜੋ ਵੀ ਕਿਸੇ ਨੂੰ ਚੀਜ਼ ਸਮਾਨ ਬਸ ਚਾਹੀਦਾ ਹੋਊਗਾ, ਉਹ ਸਭ ਜਿਹੜਾ ਆਪਾਂ ਲੈ ਕੇ ਦਾਂਗੇ। ਇਹ ਮੈਂ ਕਹਿਣਾ ਸੀਗਾ ਤੁਹਾਨੂੰ ਸਾਰਿਆਂ ਨੂੰ, ਤੁਸੀਂ ਘਬਰਾਉਣਾ ਨਹੀਂ, ਦਿਲ ਨਹੀਂ ਛੱਡਣਾ। ਤੁਹਾਡੇ ਨਾਲ ਆ ਅਸੀਂ, ਸਰਕਾਰ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਆ, ਠੀਕ ਹੈ ਨਾ? ਜਿਹੜੀ ਚੀਜ਼ ਦੀ ਲੋੜ ਪਈ ਮੈਨੂੰ ਫੋਨ ਖੜਕਾ ਦਿਓ, ਠੀਕ ਹੈ?
ਠੀਕ ਹੈ ਭਾਜੀ।
ਤੁਹਾਡੇ ਕੋਲ ਚੀਜ਼ ਪਹੁੰਚ ਜੂਗੀ। ਲੰਗਰ ਚਾਹੀਦਾ, ਡੰਗਰਾਂ ਲਈ ਚਾਰਾ ਚਾਹੀਦਾ, ਕੁਛ ਚਾਹੀਦਾ, ਤੁਹਾਡੇ ਕੋਲ ਪਹੁੰਚਾ ਦਿਆਂਗੇ। ਦੇਖੋ ਕੀ ਬਣ ਗਿਆ, ਸਭ ਜਲ ਥਲ ਇੱਕ ਹੋ ਗਿਆ। ਕੱਲ੍ਹ ਸਵੇਰੇ ਆਪਣੇ ਆਪਾਂ ਕੀਤਾ ਉਹਦਾ ਅਚਾਰ ਦਾ ਪ੍ਰਬੰਧ। ਪੰਜਾਬ ਐਗਰੋ ਦਾ ਜਿਹੜਾ MD ਆ, ਉਹਨੂੰ ਕਹਿ ਦੇਣਾ, ਉਹ ਇੱਥੇ ਮੰਗਾ ਦੇਣਾ। ਕਿੱਦਾਂ ਡੰਗਰ ਠੀਕ ਆ?
ਹਾਂਜੀ ਹਾਂਜੀ।
ਸਵਾਦ ਮੱਛੀ ਮਿਲਿਆ, ਰੋਟੀ ਇਹਦਾ ਚਾਰਾ ਚੂਰਾ ਹੈਗਾ? ਕੱਲ੍ਹ ਅਚਾਰ ਜਿਹੜਾ ਡੰਗਰਾਂ ਵਾਲਾ ਉਹ ਤੁਹਾਨੂੰ ਮਿਲ ਜੂਗਾ। ਬਾਕੀ ਠੀਕ ਆ?
ਬਾਕੀ
ਕੋਈ ਗੱਲ ਨਹੀਂ, ਚਾਰਾ ਵੀ ਕੱਲ੍ਹ ਮੈਂ ਡੰਗਰਾਂ ਦਾ ਭੇਜ ਦਿਆਂ। ਹਾਂ, ਅੱਜ ਆਰਡਰ ਕੀਤਾ, ਸ਼ਾਮ ਤੱਕ ਪਹੁੰਚ ਜਾਣਾ।
ਰਾਸ਼ਨ ਦੀ ਮੰਗ ਕਰ ਰਹੇ ਸੀਗੇ ਵੀ ਇੱਥੇ।
ਚਲਿਏ, ਦੋ ਬੇੜੀਆਂ ਦਾ ਕਰੋ ਪ੍ਰਬੰਧ, ਮੈਂ ਚੱਲਦਾ ਨਾਲ।
ਰਾਸ਼ਨ ਰੱਖਦੇ ਹਾਂ।
ਇੱਕ 'ਚ ਰਾਸ਼ਨ ਰੱਖੋ, ਇੱਕ 'ਚ ਆਪ ਬਹਿ ਜਾਓ।
ਹਾਂਜੀ।
ਠੀਕ ਹੈ, ਆਪਾਂ ਵੰਡ ਕੇ ਆਉਂਦੇ। ਪੰਜਾਬੀ ਫਿਰ ਆਪਣੇ ਘਰਾਂ ਨਾਲ ਮੋਹ ਕਰਦੇ ਆ, ਆਪਣੇ ਡੰਗਰ ਵੱਛੇ ਨਾਲ ਮੋਹ ਕਰਦੇ ਆ, ਇਸ ਕਰਕੇ ਵਾਲਾ ਜਿਹੜਾ ਉਹ ਨਹੀਂ ਆਏ, ਪਰ ਚਲੋ ਹੁਣ ਸਾਡੀ ਡਿਊਟੀ ਆ, ਸਭ ਨੂੰ ਲੈ ਕੇ ਆਵਾਂਗੇ। ਆਪਣੇ ਤੋਂ ਦੱਸੋ ਕਿੰਨੇ ਜਾਣਾ ਬਾਹਰ ਜਾਣਾ? ਅਸੀਂ ਦੋ ਬੇੜੀਆਂ ਹੁਣ ਇੱਥੇ ਲਾ ਦਿੰਦੇ। ਬਿਠਾਓ ਬਿਠਾਓ। ਅਜਨਾਲੇ ਦੇ ਲਾਗੇ ਚਮਿਆਰੀ ਦਾਣਾ ਮੰਡੀ ਹੈ, ਇੱਥੇ ਵੀ ਅਸੀਂ ਪ੍ਰਬੰਧ ਕੀਤਾ। ਜਿਹੜੇ ਸਾਡੇ ਅੱਗੋਂ ਹੁਣ ਪਾਣੀ ਬਿਲਕੁਲ ਇੱਥੇ ਨੇੜੇ ਆ ਗਿਆ, ਉੱਥੋਂ ਜਿਹੜੇ ਸਾਡੇ ਕਿਸਾਨ ਉੱਠ ਕੇ ਆ ਰਹੇ, ਉਹਨਾਂ ਦੇ ਪਸ਼ੂਆਂ ਲਈ, ਉਹਨਾਂ ਦੇ ਰਹਿਣ ਲਈ, ਕੁਝ ਸਾਡੇ ਪੁਰਾਣੇ ਗੁੱਜਰ ਭਾਈਚਾਰੇ ਦੇ ਲੋਕ ਆ, ਉਹ ਵੀ ਆਏ ਆ। ਸਭ ਲਈ ਅਸੀਂ ਪ੍ਰਬੰਧ ਕੀਤਾ, ਸਭ ਦਾ ਪ੍ਰਬੰਧ ਦੇਖ ਰਹੇ ਹਾਂ। ਜਿਹੜੀ ਜਿਹੜੀ ਚੀਜ਼ ਚਾਹੀਦੀ ਆ, ਲੰਗਰ ਚਾਹੀਦਾ, ਜੋ ਕੁਝ ਵੀ ਚਾਹੀਦਾ, ਉਹ ਹਰ ਚੀਜ਼ ਅਸੀਂ ਪਹੁੰਚਾ ਰਹੇ ਹਾਂ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ, ਇਹਨਾਂ ਸਾਰੇ ਹੀ ਹੜ੍ਹ ਪੀੜਤਾਂ ਦੇ ਨਾਲ ਖੜ੍ਹੀ ਆ, ਚਟਾਨ ਦੀ ਤਰ੍ਹਾਂ ਖੜ੍ਹੀ ਆ। ਅਸੀਂ ਹਰ ਚੀਜ਼ ਜਿਹੜੀ ਆ ਉਹ ਪਹੁੰਚਾਵਾਂਗੇ, ਚਾਹੇ ਡੰਗਰਾਂ ਦਾ ਖਾਣਾ, ਚਾਹੇ ਬੰਦਿਆਂ ਦਾ, ਡਾਕਟਰ ਨੇ, ਕੁਛ ਵੀ ਆ, ਉਹ ਸਭ ਨੂੰ ਜਿਹੜਾ ਅਸੀਂ ਇੱਥੇ ਹਰ ਚੀਜ਼ ਪਹੁੰਚਾ ਦਿਆਂਗੇ।